ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਰਿ ਨਾਮੁ ਰਿਦੈ ਪਰੋਇਆ, ਸਭੁ ਕਾਜੁ ਹਮਾਰਾ ਹੋਇਆ। ਹਰਿ ਨਾਮੁ ਰਿਦੈ ਪਰੋਇਆ, ਸਭੁ ਕਾਜੁ ਹਮਾਰਾ ਹੋਇਆ। ਪ੍ਰਭ ਚਰਣੀ ਮਨ ਲਾਗਾ, ਪੂਰਨ ਜਾ ਕੀ ਭਾਗਾ।
ਮਿਲ ਸਾਧ ਸੰਗ ਹਰ ਧਿਆਇਆ। ਆਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਰਹਾਉ। ਪਰਾ ਪੂਰਬਲਾ ਅੰਕੁਰ ਜਾਗਿਆ, ਰਾਮ ਨਾਮ ਮਨ ਲਾਗਿਆ। ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 627 ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਮਹੱਲਾ ਪੰਜਵਾਂ ਤੋਂ ਭਾਵ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਕੀ ਕਹਿ ਰਹੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ? ਹਰ ਨਾਮ ਹਿਰਦੈ ਪਰੋਇਆ। ਕਹਿੰਦੇ ਜਿਸ ਤਰ੍ਹਾਂ ਪਹਿਲੇ ਸਮਿਆਂ ਦੇ ਵਿੱਚ ਕਢਾਈ ਕਰੀ ਜਾਂਦੀ ਸੀ, ਕਢਾਈ ਦੇ ਵਿੱਚ ਬੜੇ ਸੋਹਣੇ ਸੋਹਣੇ ਫੁੱਲ ਪਰੋਏ ਜਾਂਦੇ ਸੀ। ਬੰਦਾ ਕਹਿੰਦਾ ਸੀ ਬੜੇ ਸੋਹਣੇ ਫੁੱਲ ਇਹਦੇ ਵਿੱਚ ਪਰੋਏ ਐ। ਇਸੇ ਤਰ੍ਹਾਂ ਆ ਸਾਡਾ ਸਰੀਰ ਹੈ, ਇਹਦੇ ਅੰਦਰ ਇੱਕ ਦਿਲ ਹੈ, ਹਿਰਦਾ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਉਸ ਫੁੱਲ ਦੀ ਤਰ੍ਹਾਂ ਪਰੋ ਲਓ।
ਹਰਿ ਨਾਮੁ ਰਿਦੈ ਪਰੋਇਆ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਹਨੂੰ ਹਿਰਦੇ ਦੇ ਵਿੱਚ ਉਸ ਫੁੱਲ ਦੀ ਤਰ੍ਹਾਂ ਪਰੋ ਲਈਏ। ਜਦੋਂ ਉਸ ਫੁੱਲ ਦੀ ਤਰ੍ਹਾਂ ਇਹ ਹਿਰਦੇ ਦੇ ਅੰਦਰ ਪਰਮਾਤਮਾ ਦਾ ਨਾਮ ਪਰੋਇਆ ਗਿਆ, ਫਿਰ ਹੋਣਾ ਕੀ ਹੈ? ਸਭ ਕਾਜ ਹਮਾਰਾ ਹੋਇਆ। ਕਹਿੰਦੇ ਸਾਰੇ ਕਾਰਜ ਜਿਹੜੇ ਐ ਉਹ ਚੰਗੇ ਲੱਗਣ ਲੱਗ ਜਾਣਗੇ, ਸਾਡੇ ਆਪਣੇ ਹੋ ਜਾਣਗੇ ਸਾਰੇ ਕਾਰਜ। ਹੁਣ ਤੇ ਕਈ ਨੂੰ ਆਪਣੇ ਘਰ ਦੇ ਕੰਮ ਵੀ ਚੰਗੇ ਨਹੀਂ ਲੱਗਦੇ, ਕਹਿੰਦਾ ਜੇ ਕੋਈ ਦੂਜਾ ਬੰਦਾ ਆ ਕੇ ਕਰ ਜੇ, ਫਿਰ ਸਾਰੇ ਜਿਹੜੇ ਕਾਰਜ ਨੇ ਉਹ ਸਾਰੇ ਆਪਣੇ ਲੱਗਣ ਲੱਗ ਜਾਣਗੇ। ਸਭ ਕਾਜ ਹਮਾਰਾ ਹੋਇਆ। ਪ੍ਰਭ ਚਰਨੀ ਮਨ ਲਾਗਾ। ਫਿਰ ਜਿਹੜਾ ਮਨ ਹੈ ਉਹ ਵੀ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਜਾਣਾ, ਉਹਦੇ ਚਰਨਾਂ ਦੇ ਵਿੱਚ ਟਿਕਣ ਲੱਗ ਜਾਣਾ। ਜਦੋਂ ਅਸੀਂ ਵੇਖਦੇ ਹਾਂ ਬਹੁਤੇ ਲੋਕ ਇਸ ਤਰ੍ਹਾਂ ਦੇ ਐ ਜਿਹੜੇ ਆਏ ਤੇ ਮੱਥਾ ਟੇਕ ਕੇ ਬਸ ਨਾਲ ਦੀ ਨਾਲ ਮੁੜ ਜਾਣਾ, ਉਹਨਾਂ ਨੂੰ ਹੋਰ ਘਰ ਵੀ ਕੋਈ ਕੰਮ ਨਹੀਂ ਹੁੰਦਾ, ਜਾ ਕੇ ਬੈਠਣਾ ਹੀ ਹੁੰਦਾ, ਪਰ ਮਨ ਨਹੀਂ ਲੱਗਦਾ ਪਰਮਾਤਮਾ ਦੇ ਚਰਨਾਂ 'ਚ। ਜਿਸ ਦਿਨ ਸਾਡੇ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਪਰੋ ਲਿਆ ਨਾ, ਉਹਦੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਸਾਡਾ ਮਨ ਵੀ ਟਿਕਣ ਲੱਗ ਜਾਣਾ। ਉਹਦੇ ਫਿਰ ਟਾਈਮ ਦੀ ਪਾਬੰਦੀ ਨਹੀਂ ਰਹਿਣੀ, ਮਨ ਟਿਕਣ ਲੱਗ ਜਾਣਾ। ਹੁਣ ਤੇ 2 ਮਿੰਟ ਉੱਪਰ ਹੇਠਾਂ ਹੋ ਜੇ ਤਾਂ ਵੀ ਰੌਲਾ ਪੈਂਦਾ ਕਿ ਇਹ ਇਦਾਂ ਚੱਲ ਰਿਹਾ, ਇਦਾਂ ਚੱਲ ਰਿਹਾ। ਨਹੀਂ, ਜਿੰਨਾ ਚਿਰ ਸਾਡਾ ਮਨ ਪਰਮਾਤਮਾ ਦੇ ਨਾਲ ਨਹੀਂ ਜੁੜਿਆ ਓਨਾ ਚਿਰ ਇਹ ਗੱਲਾਂ ਨੇ। ਜਿੱਦੇ ਪਰਮਾਤਮਾ ਦੇ ਨਾਲ ਮਨ ਜੁੜ ਗਿਆ, ਉਹਦੇ ਸਾਰਿਆਂ ਦੇ ਵਿੱਚ ਰੱਬ ਦਿਸਣ ਲੱਗ ਜਾਣਾ। ਪ੍ਰਭ ਚਰਨੀ ਮਨ ਲਾਗਾ, ਆ ਮਨ ਟਿਕਣ ਲੱਗ ਜਾਣਾ। ਹੁਣ ਇਹ ਟਿਕਦਾ ਨਹੀਂ, ਹੁਣ ਇਹ ਕੀ ਕਰਦਾ? ਜਿੱਦਾਂ ਇੱਲ ਸਾਰੇ ਸੰਸਾਰ 'ਚ ਚੱਕਰ ਲਾ ਜਾਂਦੀ ਹੈ, ਇਸੇ ਤਰ੍ਹਾਂ ਮਨ ਹੈ, ਇਹ ਵੀ ਟਿਕਦਾ ਨਹੀਂ ਹੈ। ਪੂਰਨ ਜਾ ਕੇ ਭਾਗਾ। ਕਹਿੰਦੇ ਜਦੋਂ ਅਸੀਂ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਟਿਕਾ ਲਿਆ ਨਾ, ਉਦੋਂ ਕਹਿੰਦੇ ਪੂਰਨ ਜਾ ਕੇ ਭਾਗਾ, ਕਿ ਤੇਰੇ ਭਾਗ ਹੁਣ ਖੁੱਲਣੇ ਸ਼ੁਰੂ ਹੋ ਗਏ। ਪੂਰਨ ਜਾ ਕੇ ਭਾਗਾ। ਮਿਲ ਸਾਧ ਸੰਗ ਹਰ ਧਿਆਇਆ, ਕਿਉਂਕਿ ਪਰਮਾਤਮਾ ਦਾ ਨਾਮ ਜਿਹੜਾ ਨਾ, ਸੰਗਤ ਦੇ ਵਿੱਚ ਜਾ ਕੇ ਜੇ ਧਿਆਈਏ ਤਾਂ ਜ਼ਿਆਦੇ ਫਲ ਮਿਲਦਾ ਉਹਦਾ। ਜਦੋਂ ਸਾਰਿਆਂ ਦੇ ਵਿੱਚ ਬੈਠ ਕੇ, ਇਕੱਠੇ ਬੈਠ ਕੇ, ਜਿਵੇਂ ਹਰ ਇੱਕ ਬੰਦਾ ਕਹਿੰਦਾ ਨਾ, ਜਿਹੜੀ ਘਰ ਸਬਜ਼ੀ ਅਸੀਂ ਬਣਾਉਂਦੇ ਆ ਉਹ ਓਨਾ ਟੇਸਟ ਨਹੀਂ ਹੁੰਦਾ, ਜਿਹੜੀ ਅਸੀਂ ਗੁਰਦੁਆਰਾ ਸਾਹਿਬ ਲੰਗਰ 'ਚ ਛਕਦੇ ਆ ਉਹ ਬੜੀ ਸਵਾਦ ਹੁੰਦੀ ਹੈ। ਭਾਵ ਕਿ ਉੱਥੇ ਕਿੰਨਿਆਂ ਦਾ ਹੱਥ ਲੱਗਿਆ, ਕਿੰਨਿਆਂ ਨੇ ਉਹਦੇ ਵਿੱਚ ਆਪਣੇ 10-10 20-20 ਰੁਪਏ ਪਾਏ, ਕੀ ਪਤਾ ਕਿਸੇ ਰੰਗੇ ਹੋਏ ਦਾ ਹੱਥ ਲੱਗਿਆ ਹੋਵੇ ਵਿੱਚ। ਜਦੋਂ ਅਸੀਂ ਇਸੇ ਤਰ੍ਹਾਂ ਹੀ ਸੰਗਤ ਦੇ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪਦੇ ਆ, ਕੋਈ ਨਾ ਕੋਈ ਇਸ ਤਰ੍ਹਾਂ ਦਾ ਬੈਠਾ ਹੁੰਦਾ ਸੰਗਤ ਦੇ ਵਿੱਚ ਜਿਹਦਾ ਮਨ ਉਸ ਪਰਮਾਤਮਾ ਦੇ ਨਾਲ ਜੁੜਿਆ ਹੁੰਦਾ ਹੈ, ਜਿਹਨੇ ਆਪਣੇ ਹਿਰਦੇ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਪਰੋ ਲਿਆ ਹੁੰਦਾ। ਮਿਲ ਸਾਧ ਸੰਗ ਹਰ ਧਿਆਇਆ।
ਆਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਅੱਠੇ ਪਹਿਰ ਉਸ ਪਰਮਾਤਮਾ ਦੇ ਨਾਮ ਨੂੰ ਅਰਾਧੀਏ, ਫਿਰ ਜਿਹੜੇ ਮਨ ਵਿੱਚ ਸਾਡੇ ਆ ਵੀ ਇੱਛਾ ਹੈ, ਆ ਵੀ ਇੱਛਾ, ਸਾਰੀਆਂ ਪੂਰੀਆਂ ਹੋ ਜਾਣਗੀਆਂ। ਆਠ ਪਹਿਰ ਆਰਾਧਿਓ ਹਰ ਹਰ। ਅੱਠੇ ਪਹਿਰ ਕਿਵੇਂ ਅਰਾਧਿਆ ਜਾਣਾ ਜੀ? ਜਿਵੇਂ ਭਗਤ ਨਾਮਦੇਵ ਜੀ ਕਹਿੰਦੇ ਆ, ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਚਿੱਤ ਦੇ ਨਾਲ ਉਸ ਪਰਮਾਤਮਾ ਨੂੰ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਹੀਏ ਤੇ ਹੱਥਾਂ ਪੈਰਾਂ ਦੇ ਨਾਲ ਆਪਣੇ ਕੰਮ ਕਰਦੇ ਰਹੀਏ। ਗੁਰੂ ਸਾਹਿਬ ਕਹਿੰਦੇ ਆਠ ਪਹਿਰ ਆਰਾਧਿਓ ਹਰ ਹਰ। ਹਰ ਹਰ ਦਾ ਭਾਵ ਕਿ ਪਰਮਾਤਮਾ, ਉਹ ਪਰਮਾਤਮਾ ਨੂੰ ਅੱਠੇ ਪਹਿਰ ਸਿਮਰਦੇ ਰਹੀਏ। ਫਿਰ ਹੋਣਾ ਕੀ ਹੈ? ਮਨ ਚਿੰਦਿਆ ਫਲ ਪਾਇਆ। ਜਿਹੜੀ ਵੀ ਮਨ ਵਿੱਚ ਇੱਛਾ ਹੈ ਉਹੀ ਫਲ ਪੂਰਾ ਹੋ ਜਾਣਾ, ਜਿਹੜੇ ਫਲ ਦੀ ਵੀ ਇੱਛਾ ਹੈ ਉਹੀ ਪੂਰੀ ਹੋ ਜਾਣੀ ਹੈ। ਰਹਾਉ, ਰਹਾਉ ਦਾ ਭਾਵ ਕਿ ਰੁਕਣਾ, ਠਹਿਰਾਓ, ਵਿਸਰਾਮ। ਤੇ ਨਾਲ ਦੀ ਨਾਲ ਗੁਰੂ ਸਾਹਿਬ ਕਹਿੰਦੇ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਵੀ ਕੋਸ਼ਿਸ਼ ਕਰਨੀ ਹੈ। ਪਰਾ ਪੂਰਬਲਾ ਅੰਕੁਰ ਜਾਗਿਆ। ਕੋਈ ਪੂਰਬਲਾ, ਕੋਈ ਪਿਛਲੇ ਕਰਮਾਂ ਦਾ ਸਾਡਾ ਬੀਜ ਬੀਜਿਆ ਹੁੰਦਾ ਜਿਹੜਾ ਅਸੀਂ ਗੁਰੂ ਦੇ ਕੋਲ ਆ ਕੇ ਬੈਠਣ ਲੱਗੇ ਆ। ਪਿਛਲਾ ਕਰਮ ਜਿਹੜਾ ਅਸੀਂ ਕਹੀ ਜਾਂਦੇ ਆ, ਜਦੋਂ ਅਸੀਂ ਜੰਮੇ ਨਹੀਂ ਸੀ, ਕਿਸੇ ਹੋਰ ਜੂਨੀ ਦੇ ਵਿੱਚ ਸੀ, ਉਦੋਂ ਕੋਈ ਬੀਜ ਬੀਜਿਆ ਚੰਗਾ। ਉਦੋਂ ਦੀ ਗੱਲ ਨਹੀਂ ਹੈ, ਜਿਹੜੇ ਸਾਡੇ ਜ਼ਿੰਦਗੀ ਦੇ 20 ਸਾਲ 50 ਸਾਲ ਪਿੱਛੇ ਲੰਘ ਗਏ, ਉਹਨਾਂ ਵਿੱਚ ਅਸੀਂ ਕੋਈ ਚੰਗਾ ਬੀਜ ਬੀਜਿਆ। ਗੁਰੂ ਸਾਹਿਬ ਕਹਿੰਦੇ ਆ ਪਰਾ ਪੂਰਬਲਾ ਅੰਕੁਰ ਜਾਗਿਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੇ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੇ ਸੋਏ ਜਾਗੇ। ਕਹਿੰਦੇ ਕੋਈ ਪਿਛਲਾ ਕਰਮ ਸੀ ਜਿਹੜਾ ਅਸੀਂ ਬੀਜਿਆ, ਕਿਉਂਕਿ ਪਿਛਲਾ ਕਰਮ ਜਿਵੇਂ ਅਸੀਂ ਖੇਤ ਦੇ ਵਿੱਚ ਹੁਣ ਕਣਕਾਂ ਬੀਜੀਆਂ ਜਾ ਰਹੀਆਂ ਨੇ, ਕਣਕ ਦਾ ਬੀਜ 10 ਦਿਨ ਪਹਿਲਾਂ ਬੀਜਿਆ ਤੇ ਅੱਜ ਉੱਗਿਆ। ਇਸੇ ਤਰ੍ਹਾਂ ਅਸੀਂ ਆਪਣਾ ਕੋਈ ਨਾ ਕੋਈ ਬੀਜ ਆ 40-50 ਸਾਲਾਂ ਦੇ ਵਿੱਚ ਕੋਈ ਚੰਗਾ ਬੀਜਿਆ ਤਾਂ ਸਾਨੂੰ ਗੁਰੂ ਦਾ ਇਹ ਜਸ ਗਾਉਣ ਦਾ, ਇਹ ਜਸ ਸੁਣਨ ਦਾ, ਇਹ ਤਾਂ ਸੁਭਾਗ ਮਿਲਿਆ ਜੀ। ਕੋਈ ਨਾ ਕੋਈ ਬੀਜ ਬੀਜਿਆ ਜਾਂਦਾ, ਉਹੀ ਉੱਗਦਾ ਫਿਰ, ਉਹੀ ਅੰਕੁਰ ਭਾਵ ਕੇ ਬੂਟੇ ਦੇ ਵਿੱਚੋਂ ਜਿਹੜਾ ਬੀਜ ਬੀਜਿਆ ਸੀ ਉਹ ਚੋਂ ਬਾਹਰ ਨਿਕਲਿਆ ਆ। ਪਰਾ ਪੂਰਬਲਾ ਅੰਕੁਰ ਜਾਗਿਆ, ਰਾਮ ਨਾਮ ਮਨ ਲੱਗਿਆ। ਹੁਣ ਉਹ ਪਰਮਾਤਮਾ ਦੇ ਨਾਮ ਦੇ ਵਿੱਚ ਜਿਹੜਾ ਮਨ ਹੈ ਉਹ ਜੁੜ ਗਿਆ।
ਹੁਣ ਉਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਦੂਸਰੀ ਕੋਈ ਗੱਲ ਨਹੀਂ ਹੈ। ਰਾਮ ਨਾਮ ਮਨ ਲੱਗ ਗਿਆ। ਹੁਣ ਦੂਜੇ ਪਾਸੇ ਕਿਤੇ ਮਨ ਨਹੀਂ ਜਾਂਦਾ, ਹੁਣ ਪਰਮਾਤਮਾ ਦੇ ਨਾਮ ਦੇ ਵਿੱਚ ਆਹ ਮਨ ਜੁੜ ਗਿਆ। ਇਹ ਮਨ ਜੁੜਦਾ ਉਦੋਂ ਹੈ ਜਦੋਂ ਕੋਈ ਸਾਡਾ ਪੂਰਬਲਾ ਕਰਮ ਜਾਗਦਾ। ਅਸੀਂ ਬੀਜ ਬੀਜ ਕੇ ਆਏ, ਪੂਰਬਲਾ ਕਰਮ ਕੋਈ ਜਾਗਿਆ, ਫਿਰ ਉਹ ਪਰਮਾਤਮਾ ਦੇ ਨਾਮ ਸਾਡਾ ਮਨ ਜੁੜ ਗਿਆ। ਮਨ ਤਨ ਹਰ ਦਰਸ ਸਮਾਵੈ। ਫਿਰ ਜਿਹੜਾ ਇਹ ਮਨ ਹੈ, ਆਹ ਤਨ ਹੈ, ਇਹ ਹਮੇਸ਼ਾ ਪਰਮਾਤਮਾ ਦੇ ਦਰਸ਼ਨਾਂ ਨੂੰ ਲੋਚਦਾ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਨਾ, ਫਰੀਦਾ ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ। ਹਜੇ ਵੀ ਉਹਦੇ ਅੰਦਰ ਬਾਬਾ ਫਰੀਦ ਸਾਹਿਬ ਜੀਆਂ ਦੇ ਉਸ ਪਰਮਾਤਮਾ ਨੂੰ ਮਿਲਣ ਦੇ ਦਰਸ਼ਨਾਂ ਦੀ ਆਸ ਹੈਗੀ ਹੈ। ਇਹ ਆਸ ਉਦੋਂ ਬਣਦੀ ਹੈ ਜਦੋਂ ਸਾਡਾ ਮਨ ਤੇ ਸਾਡਾ ਤਨ ਇੱਕਮਿਕ ਹੋ ਜਾਂਦਾ ਹੈ। ਹੁਣ ਮਨ ਕਿਤੇ ਹੋਰ ਫਿਰਦਾ, ਤਨ ਕਿਤੇ ਹੋਰ ਫਿਰਦਾ। ਮਨ ਸਾਡਾ ਸਾਰਿਆਂ ਦਾ ਘਰਾਂ 'ਚ ਫਿਰਦਾ ਹੋਣਾ, ਤਨ ਸਾਡਾ ਗੁਰਦੁਆਰਾ ਸਾਹਿਬ ਬੈਠਾ ਹੈ। ਇਸ ਤਰ੍ਹਾਂ ਜਦੋਂ ਤਨ ਤੇ ਮਨ ਇਕੱਠੇ ਹੋ ਗਏ, ਉਦੋਂ ਫਿਰ ਪਰਮਾਤਮਾ ਦੇ ਦਰਸ਼ਨਾਂ ਦੀ ਉਡੀਕ ਰਹਿੰਦੀ ਹੈ। ਅਸੀਂ ਅਜੇ ਤੱਕ ਪਰਮਾਤਮਾ ਦੇ ਦਰਸ਼ਨਾਂ ਦੀ ਉਡੀਕ ਕੀਤੀ ਨਹੀਂ। ਜਿੱਦੇ ਮਨ ਦੇ ਤਨ ਦੇ ਨਾਲ ਜੁੜ ਕੇ ਇਕੱਠਿਆਂ ਨੇ ਪਰਮਾਤਮਾ ਦੇ ਦਰਸ਼ਨਾਂ ਦੀ ਉਡੀਕ ਕਰ ਲਏ, ਉਹਦੇ ਫਿਰ ਦਰਸ਼ਨ ਜ਼ਰੂਰ ਹੋ ਜਾਣਗੇ। ਅੱਖੀਂ ਵੇਖ ਨ ਰੱਜੀਆਂ, ਹਜੇ ਤੇ ਆਹ ਚੱਲ ਰਿਹਾ ਕੰਮ ਸਾਡੇ ਅੰਦਰ। ਅੱਖੀਂ ਵੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ, ਸਾਦੀ ਜੀਭ ਨ ਰੱਜੀਆਂ ਕਰ ਭੋਗ ਵਿਲਾਸੇ। ਅੱਖਾਂ ਕਦੇ ਮਾੜਾ ਤਨ ਵੇਖ ਵੇਖ ਕੇ ਨਹੀਂ ਰੱਜੀਆਂ, ਪਰਾਇਆ ਰੂਪ ਰੂਪ ਵੇਖ ਵੇਖ ਕੇ ਨਹੀਂ ਰੱਜੀਆਂ। ਅੱਖੀਂ ਵੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ, ਸਾਦੀ ਜੀਭ ਨ ਰੱਜੀਆਂ ਕਰ ਭੋਗ ਵਿਲਾਸੇ। ਆ ਜੀਭ ਦਾ 2 ਇੰਚ ਦਾ ਟੁਕੜਾ, ਇਹ ਵੀ ਕਦੇ ਆਹ ਚੀਜ਼ ਖਾ ਲਈਏ, ਕਦੇ ਆਹ ਖਾ ਲਈਏ, ਕਦੇ ਇਹ ਵੀ ਰੱਜਿਆ ਨਹੀਂ। ਕਹਿੰਦੇ ਨੱਕ ਨ ਰੱਜਾ ਵਾਸ ਲੈ ਦੁਰਗੰਧ ਸਵਾਸੇ। ਆਹ ਨੱਕ ਜਿਹੜਾ ਹੈ ਸੁਗੰਧੀਆਂ ਲੈ ਲੈ ਕੇ ਨੀ ਰੱਜਿਆ। ਕਹਿੰਦੇ ਆਖਰ ਤੇ ਗੁਰੂ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ ਐ, ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ। ਕਹਿੰਦੇ ਰੱਜ ਕੇ ਕੋਈ ਜਿਉ ਨਹੀਂ ਸਕਿਆ, ਚਾਹੇ ਕੋਈ 90 ਸਾਲਾਂ ਦਾ 100 ਦਾ ਹੋ ਜੇ, ਉਹ ਵੀ ਕਹਿੰਦਾ ਅਜੇ ਮੈਂ ਹੋਰ ਜਿਉ ਲਾਂ। ਭਾਵ ਕਿ ਮਨ ਤੇ ਤਨ ਅਜੇ ਇਕੱਠੇ ਨਹੀਂ ਹੋਏ। ਜਿੱਦੇ ਮਨ ਤੇ ਤਨ ਸਾਡੇ ਇਕੱਠੇ ਹੋ ਗਏ, ਉਹਦੇ ਪ੍ਰਮਾਤਮਾ ਦੇ ਨਾਲ ਅਭੇਦ ਹੋ ਜਾਂਗੇ। ਨਾਨਕ ਦਾਸ ਸੱਚੇ ਗੁਣ ਗਾਵੇ। ਕਹਿੰਦੇ ਜਦੋਂ ਮਨ ਤੇ ਤਨ ਇਕੱਠੇ ਹੋ ਗਏ ਨਾ, ਉਦੋਂ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਸਾਹਿਬ ਕਹਿੰਦੇ ਆ, ਨਾਨਕ ਦਾਸ ਸੱਚੇ ਗੁਣ ਗਾਵੇ। ਉਹ ਪਰਮਾਤਮਾ ਦੇ ਗੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੀ ਫਿਰ ਗਾਉਂਦੇ ਐ ਜਦੋਂ ਮਨ ਤੇ ਤਨ ਇਕੱਠੇ ਹੋ ਜਾਂਦੇ ਐ। ਜਦੋਂ ਮਨ ਕਿਤੇ ਹੋਰ ਹੈ, ਤਨ ਕਿਤੇ ਹੋਰ ਹੈ, ਫਿਰ ਉਹਨਾਂ ਦਾ ਆਪਸ 'ਚ ਹੀ ਤਾਲਮੇਲ ਨਹੀਂ ਬਣਦਾ। ਜਿੱਦੇ ਤਾਲਮੇਲ ਬਣ ਜਾਂਦਾ, ਉਹਦੇ ਅਭੇਦ ਹੋ ਜਾਂਦਾ ਪਰਮਾਤਮਾ ਦੇ ਵਿੱਚ ਮਨ। ਇੱਥੇ ਗੁਰੂ ਸਾਹਿਬ ਕਹਿੰਦੇ, RAM ਨਾਮ ਮਨ ਲਾਗਿਆ, ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।